ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ Ms manpreet ਤੇ ਅੱਜ ਹੋਟਲ ਦੇ ਵਿੱਚ ਜਿੱਥੇ ਕੰਮ ਕਰਦੇ ਹਾਂ ਉੱਥੇ ਗਏ ਤੇ ਉੱਥੇ ਕੰਮ ਦੀ ਚਾਲ ਨਹੀਂ ਬਣੀ। ਫਿਰ ਆਪਾਂ ਦੂਜੀ ਜਗ੍ਹਾ ਜਿੱਥੇ ਸਲੈਬ ਪਾਉਣੀ ਸੀ ਸੀਮਟ ਦੀ, ਉੱਥੇ ਚੱਲੇ ਹਾਂ। ਟਰੱਕ ਦੇਖੋ ਜੀ ਸਕੈਨੀਆ ਦਾ। ਕੌਫੀ ਦੇ ਪੈਸੇ 2.5 ਯੂਰੋ ਦੀ ਕੌਫੀ। ਤੇ ਪੈਟਰੋਲ ਪਵਾ ਕੇ ਪੈਟਰੋਲ ਪੰਪ 'ਤੇ ਖੜ੍ਹੇ ਸੀ ਜੀ, ਟਰੱਕ ਵੀ ਪੈਟਰੋਲ ਪੰਪ 'ਤੇ ਹੀ ਉਹਨਾਂ ਦਾ ਸੀ। ਤੇ ਪੈਟਰੋਲ ਪਵਾ ਕੇ ਤੇ ਚਲੋ ਜੀ ਆਪਾਂ ਚੱਲੇ ਹਾਂ ਜੀ ਕੌਫੀ ਸ਼ੋਪ 'ਤੇ। ਤੇ ਜਾਂਦੇ ਜਾਂਦੇ ਮੈਂ ਦੱਸਣਾ ਚਾਹੁੰਦਾ ਕਿ ਅੱਜ ਦਾ ਕੰਮ ਆ ਜੀ, ਇੱਕ ਤਾਂ ਲੋਹੇ ਦੀਆਂ ਪੌੜੀਆਂ ਜਿਹੜੀਆਂ ਹੁੰਦੀਆਂ ਉਹ ਬਣਾਉਣੀਆਂ ਵਾ, ਤੇ ਦੂਜਾ ਜਿਹੜੀ ਸਲੈਬ ਤੁਹਾਨੂੰ ਦੱਸਿਆ ਸੀ ਸਲੈਬ ਬਣਾਉਣੀ ਆ। ਤੇ ਅੱਜ ਦਾ ਵੈਦਰ ਬਹੁਤ ਵਧੀਆ ਸੀ, ਮੀਂਹ ਤੇ ਨਹੀਂ ਸੀ ਪਿਆ ਪਰ ਉੱਦਾਂ ਬਹੁਤ ਵਧੀਆ ਸੀ। ਤੇ ਇਹ ਹੈ ਜੀ ਗੱਡੀਆਂ ਕਿਰਾਏ 'ਤੇ ਰੈਂਟ 'ਤੇ ਇੱਥੋਂ ਮਿਲਦੀਆਂ ਨੇ। ਆਇਆ ਜੀ ਮੈਂ, ਅੱਖਾਂ ਲਾਲ ਹੋਈਆਂ ਪਈਆਂ ਵਾ, ਕੱਲ੍ਹ ਦਾ ਨਾ ਵੈਲਡਿੰਗ ਪੈ ਗਈ ਸੀ ਅੱਖਾਂ ਦੇ ਵਿੱਚ ਤੇ ਅੱਜ ਬਹੁਤ ਪਾਣੀ ਵਗਦਾ ਪਿਆ ਸੀ ਅੱਖਾਂ 'ਚ। ਤੇ ਆਹ ਆ ਜੀ ਮੇਰੀ ਕੌਫੀ। ਤੇ ਆਹ ਦੇਖੋ ਜੀ ਮੈਂ ਕੰਮ ਕਰਦਾ ਪਿਆ ਹਾਂ ਇੱਥੇ ਪੌੜੀ ਦੇ ਨਾ ਸਾਈਡਾਂ 'ਤੇ ਜਿਹੜੇ ਉਹ ਲੱਗਦੀ ਹੈ ਨਾ ਸਪੋਰਟ ਕਹਿ ਦਿੰਦੇ ਹਾਂ ਆਪਾਂ ਪੰਜਾਬੀ ਦੇ ਵਿੱਚ, ਉਹਦੇ ਨਾ ਸਪੋਰਟ ਨੂੰ ਕੱਟਣਾ ਹੀ, ਉਹ ਵੀ ਮਸ਼ੀਨ ਵੀ ਮੈਂ ਤੁਹਾਨੂੰ ਦਿਖਾਉਂਦਾ ਕਿਹੜੀ ਮਸ਼ੀਨ ਦੇ ਨਾਲ ਕੱਟਦਾ ਪਿਆ ਵਾਂ।
ਦਿਖਾਉਣਾ ਆ। ਆਹ ਆ ਜੀ ਮਸ਼ੀਨ, ਤੇ ਮੈਂ ਤੁਹਾਨੂੰ ਸ਼ੋਅ ਕਰਦਾ ਆ ਚੰਗੀ ਤਰ੍ਹਾਂ। ਡੀਵਾਲਟ ਕੰਪਨੀ ਦੀ ਮਸ਼ੀਨ ਆ, ਬਹੁਤ ਹੀ ਜ਼ਿਆਦਾ ਹੈਵੀ ਮਸ਼ੀਨ ਆ। ਆਹ ਆ ਜੀ, ਆਹ ਮੁੰਡੇ ਪਾਉਂਦੇ ਪਏ ਨੇ ਸੀਮਟ, ਤੇ ਆਹ ਮਾਲਕ ਗਿਆ ਸੀ ਅੱਗੋਂ ਦੀ। ਤੇ ਇੱਦਾਂ ਬਣਾਉਣੀ ਸੀਗੀ ਕੱਲ੍ਹ, ਜਿਹੜਾ ਆਪਾਂ ਖੜ੍ਹਾ ਕੀਤਾ ਸੀ ਨਾ ਉਹਦਾ ਢਾਂਚਾ ਜਿਹਾ। ਬਹੁਤ ਹੀ ਔਖੀ ਸਲੈਬ ਪਈ ਇੱਥੇ। ਆਹ ਪੌੜੀਆਂ ਬਣਾਈਆਂ ਸੀ ਜੀ ਅੱਜ, ਤੇ ਮੈਂ ਸਾਰਾ ਦਿਨ ਖਪਿਆ ਇੱਥੇ। ਤੇ ਚਲੋ ਜੀ, ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ।